ਕਿਸਾਨ ਜਥੇਬੰਦੀਆਂ ਵੱਲੋਂ ਕਰ ਦਿੱਤਾ ਸਭ ਤੋਂ ਵੱਡਾ ਐਲਾਨ ਹੁਣ ਮੁਰ ਤੋਂ ਲੱਗਣਗੇ ਪੰਜਾਬ ਦੇ ਵਿੱਚ ਵੱਡੇ ਧਰਨੇ ਕਿਸਾਨ ਆਗੂ ਸਤਨਾਮ ਸਿੰਘ ਪੰਨੂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ ਅੱਜ ਇਹ ਜਾਣਕਾਰੀ ਇਸ ਕਰਕੇ ਸਾਂਝੀ ਕੀਤੀ ਗਈ ਆ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਧਰਨੇ ਲਈ ਤਿਆਰੀਆਂ ਕਰ ਲੀਆਂ ਗਈਆਂ ਹਜ਼ਾਰਾਂ ਦੀ ਗਿਣਤੀਆਂ ਦੇ ਵਿੱਚ ਜਿਹੜੇ ਕਿਸਾਨ ਸੜਕਾਂ ਦੇ ਉੱਤੇ ਆਉਣਗੇ ਦਫ਼ਤਰ ਘੇਰਨਗੇ ਕਿਹੜੇ ਦਫ਼ਤਰ ਘੇਰਨਗੇ ਆਖਰ ਕਿਉਂ ਹੁਣ ਜਿਹੜੇ ਵੱਡੇ ਧਰਨੇ ਦੁਆਰਾ ਤੋਂ ਲਗਾਉਣ ਜਾ ਰਹੇ ਆ ਕਿਹੜੀਆਂ ਮੰਗਾਂ ਨੇ ਹੁਣ ਇਹਨਾਂ ਧਰਨਿਆਂ ਦੇ ਵਿੱਚ ਪੂਰੀ ਗੱਲਬਾਤ ਤੁਹਾਨੂੰ ਕਿਸਾਨਾਂ ਕੋਲ ਮੈਂ ਸਤਨਾਮ ਸਿੰਘ ਪੰਨੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੁਭਾ ਕੋਲ ਕੱਲ ਸੂਬਾ ਕਮੇਟੀ ਦੀ ਮੀਟਿੰਗ ਲੱਗੀ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਉਹਦੇ ਵਿੱਚ ਫੈਸਲਾ ਕੀਤਾ ਗਿਆ ਕਿ ਜੋ ਕੇਂਦਰ ਸਰਕਾਰ ਵੱਲੋਂ ਬਿਜਲੀ ਮੰਤਰੀ ਨੇ ਹੁਕਮ ਜਾਰੀ ਕੀਤੇ ਆ ਨੌ ਬਿਜਲੀ ਮੰਤਰੀਆਂ ਨੌ ਸੂਬਿਆਂ ਦੇ ਬਿਜਲੀ ਮੰਤਰੀਆਂ ਦੀ ਮੀਟਿੰਗ ਚੰਡੀਗੜ੍ਹ 31 ਅਗਸਤ ਤੱਕ ਸਮਾਰਟ ਮੀਟਰ ਲਾਉਣ ਦਾ ਮੁਲਾਜ਼ਮਾਂ ਦੇ ਘਰਾਂ ਚ ਉਹਦੇ ਉਹਦੇ ਖਿਲਾਫ ਜਿਹੜਾ ਮੀਟਰਾਂ ਵਾਲਾ ਸਮਾਰਟ ਮੀਟਰਾਂ ਵਾਲਾ ਮੁੱਦਾ ਵਾ ਨਿੱਜੀ ਕਰਨ ਦਾ ਮੁੱਦਾ ਕੰਪਨੀਆਂ ਦੇ ਹਵਾਲੇ ਸਾਰੀ ਬਿਜਲੀ ਜਾਣੀ ਹੈ ਜਿਹੜੀ ਲੋਕਾਂ ਦੀ ਪਹੁੰਚ ਤੋਂ ਬਾਹਰ ਹੋਣੀ ਹੈ ਕਬਤਕਾਰਾਂ ਦੀ ਤੋਂ ਉਸ ਦੇ ਖਿਲਾਫ ਸਰਵਸੰਮਤੀ ਨਾਲ ਸੂਬਾ ਕਮੇਟੀ ਜੇ ਫੈਸਲਾ ਕਰਕੇ 14 ਜੁਲਾਈ ਨੂੰ ਪੰਜਾਬ ਦੇ ਚੀਫ ਦਫ਼ਤਰਾਂ ਤੇ ਐਸਸੀ ਦਫ਼ਤਰਾਂ ਅੱਗੇ ਪੰਜਾਬ ਭਾਰਚ ਤਰਨੇ ਲਾਉਣ ਦਾ ਐਲਾਨ ਕੀਤਾ ਗਿਆ ਵਾ ਤੋਦੇ ਵਿੱਚ ਯਾਰਾਂ ਕਿਸਾਨ ਮਜ਼ਦੂਰ ਬੀਬੀਆਂ ਪੰਜਾਬ ਭਾਰਚੋਂ ਸ਼ਾਮਲ ਹੋਣਗੇ ਉਹਦੇ ਲਈ ਅੱਜ ਤੋਂ ਹੀ ਤਿਆਰੀਆਂ ਵੜ ਦਿੱਤੀਆਂ ਗਈਆਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੇ ਜ਼ਿਲ੍ਹਿਆਂ ਚ ਜ਼ਿਲ੍ਹਾ ਪਧਰੀ ਜੋਨ ਪਧਰੀ ਤੇ ਪਿੰਡ ਪਧਰੀ ਮੀਟਿੰਗਾਂ ਲਾ ਕੇ ਵੱਡੇ ਪੱਧਰ ਤੇ ਵਿਚਾਰ ਲਾਂਬੰਦੀ ਕੀਤੀ ਜਾਊਗੀ ਇਸ ਮੁੱਦੇ ਉੱਤੇ ਜਿਹੜਾ ਬਿਜਲੀ ਦਾ ਨਿਜੀ ਕਰਨੇ ਮੈਂ ਕੱਲ ਵੀ ਗੱਲ ਕੀਤੀ ਸੀ ਕਿ ਬਿਜਲੀ ਦਾ 스마트 ਮੀਟਰ ਲੱਗਣ ਦਾ ਮਤਲਬ ਕੀ ਹੈ ਚਿਪ ਵਾਲਾ ਮੀਟਰ ਇਹਨੂੰ ਰੀਚਾਰਜ ਕਹਿ ਰਿਹਾ ਕਿ ਆਪਣਾ ਬਿਜਲੀ ਮੰਤਰੀ ਬਨੋਰ ਲਾਲ ਖੱਤਰ ਪੀਰੀ ਚਾਰਜ ਕਰਾਉਣਾ ਪਊਗਾ ਉਹਦੇ ਨਾਲ ਅੰਦਰ ਖਪਤਕਾਰਾਂ ਦਾ ਬਹੁਤ ਫਾਇਦਾ ਹੋਊਗਾ ਇਹ ਤੁਸੀਂ ਦੇਖ ਲਓ ਜਿੱਥੇ ਬਿਹਾਰ ਚੋਂ ਲੱਗੇ ਆ ਮੀਟਰ ਜਾਂ ਬਾਕੀ ਥਾਵਾਂ ਤੇ ਲੱਗੇ ਆ ਉਹਨਾਂ ਦਾ ਵੇਖ ਲਓ ਜਿਨ੍ਹਾਂ ਦਾ ਘਰ ਇੱਕ ਬਲਬ ਜਗਦਾ ਜਾਂ ਇੱਕ ਅਦਾ ਪੱਖਾ ਚੱਲਦਾ ਉਹਨਾਂ ਨੂੰ ਵੀ 50-50000 ਤੇ ਲੱਖ-ਲੱਖ ਰੁਪਏ ਦੇ ਬਿੱਲ ਆਏ ਪਏ ਉਹਨਾਂ ਮੀਟਰ ਲਾ ਕੇ ਤੇ ਬਿਜਲੀ ਦਫ਼ਤਰਾਂ ਅੱਗੇ ਢੇਰ ਲਾਏ ਹੋਏ ਆ ਕਿ ਸਾਰਿਆਂ ਨੂੰ ਹੀ ਚਾਹੀਦੇ ਹੋ ਜੇ ਮੀਟਰ ਇਹ ਇਹ ਮੀਟਰ ਜਿਹੜਾ ਜਾਂ 스마트 ਮੀਟਰ ਹੈ ਇਹ 24 ਘੰਟਿਆਂ 'ਚ 435 ਯੂਨਟ 479 ਯੂਨਟ ਸਾਢੇ 479 ਯੂਨਟ ਬਲਦਾ ਜੀ ਤੇ ਜਿਹੜੇ ਪਹਿਲੇ ਮੀਟਰ ਲੱਗੇ ਸੀ ਆਪਣੇ ਘਰਾਂ 'ਚ ਆਮ ਉਹ 235 ਯੂਨਟ 24 ਘੰਟਿਆਂ 'ਚ ਬਲਦੇ ਆ ਇਸੇ ਤਰੀਕੇ ਨਾਲ ਇਹਨੂੰ ਨਾਮ ਹੀ ਲਾਓ ਉਤਰਾ ਮੇਜ਼ ਤੇ ਰੱਖ ਲਓ ਉਹਦੇ ਵਿੱਚ ਵੀ ਇਹ ਇੱਕ ਦਿਹਾੜੀ ਦੇ 4 ਤੋਂ 8 ਯੂਨਟ ਬਲ ਜਾਂਦਾ ਜੋ ਇਹ ਉਤਰਾ ਵੀ ਚੱਲੀ ਜਾਂਦਾ ਕਿਉਂਕਿ ਕਾਰਪੋਰੇਟ ਦਾ ਮੀਟਰ ਆ ਕਾਰਪੋਰੇਟ ਦਾ ਮਤਲਬ ਮੁਨਾਫਾ ਉਹਨਾਂ ਦਾ ਧਰਮ ਹੈ ਮੁਨਾਫਾ ਕਮਾਉਣਾ ਉਹਨਾਂ ਨੂੰ ਕੁਝ ਨਹੀਂ ਦੀਦਾ ਉਹਨਾਂ ਨੂੰ ਕਿਸੇ ਬੰਦੇ ਨਾਲ ਨਹੀਂ ਕੋਈ ਦੇਸ਼ ਨਾਲ ਨਹੀਂ ਕੋਈ ਦੁਨੀਆ ਨਾਲ ਨਹੀਂ ਕੋਈ ਕੁਦਰਤ ਨਾਲ ਨਹੀਂ ਕੋਈ ਮਨੁੱਖ ਨਾਲ ਨਹੀਂ ਉਹਨਾਂ ਦਾ ਉਹਨਾਂ ਦਾ ਕੰਮ ਹੈ ਮੁਨਾਫਾ ਕਮਾਉਣਾ ਉਹ ਬਿਜਲੀ ਜਿਹੜੀ ਲੋਕਾਂ ਦੀ ਜ਼ਿੰਦਗੀ ਸੀ ਜਿਹਦੇ ਵਾਸਤੇ ਪੰਜਾਬ ਦੇ ਲੋਕਾਂ ਨੇ ਮੁਕਤ ਜ਼ਮੀਨਾਂ ਦਿੱਤੀਆਂ 1948 ਚ ਜਦੋਂ ਜਦੋਂ ਪਾਕੜਾ ਟਾਈਮ ਬਣਿਆ ਵਾ ਤੇ ਮੁਕਤ ਮਤੇ ਪਾ ਕੇ ਪੰਚਾਇਤਾਂ ਨੂੰ ਜ਼ਮੀਨਾਂ ਦਿੱਤੀਆਂ ਹੋਈਆਂ ਵਾ ਪੰਚਾਇਤਾਂ ਨੇ ਉਹ ਕਿਉਂ ਦਿੱਤੀਆਂ ਸੀ ਕਿ ਸਸਤੀ ਬਿਜਲੀ ਮਿਲੂਗੀ ਲੋਕਾਂ ਨੂੰ ਤੇ ਕਿਸਾਨਾਂ ਮਜ਼ਦੂਰਾਂ ਦੇ ਬੱਚਿਆਂ ਨੂੰ ਪੰਜਾਬ ਦੇ ਲੋਕਾਂ ਦੇ ਬੱਚਿਆਂ ਨੂੰ ਉਹਨਾਂ ਦੇ ਵਿੱਚ ਨੌਕਰੀ ਮਿਲੂਗੀ ਰੋਜ਼ਗਾਰ ਮਿਲੂਗਾ ਉਹ ਮਿਲਿਆ ਵੀ ਕਿਸੇ ਹੱਦ ਤੱਕ ਬਿਜਲੀ ਸਸਤੀ ਮਿਲੀ ਵੀ ਪਰ ਜਦੋਂ ਬਿਜਲੀ ਐਕਟ 2003 ਬਣ ਜਾਂਦਾ 2010 ਚ 15 April 2010 ਨੂੰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਕਾਲੀ ਦਾਲ ਦੀ ਸਰਕਾਰ ਭਾਜਪਾ ਦੀ ਸਰਕਾਰ ਵੇਲੇ ਬਿਜਲੀ ਬੋਰਡ ਤੋੜ ਦਿੰਦੇ ਆ ਪੰਜਾਬ ਦਾ ਨਿਗਮੀਕਰਨ ਕਰ ਦਿੰਦੇ ਆ ਪਾਵਰ ਕਾਮ ਤੇ ਟਰਾਸ ਕੋ ਦੋ ਕੰਪਨੀਆਂ ਬਣਾ ਦਿੰਦੇ ਆ ਉਸ ਤੋਂ ਬਾਅਦ ਜਿਹੜੀ 1.5 ਰੁਪਏ ਯੂਨਟ ਬੱਤੀ ਸੀ ਉਹ 8 ਰੁਪਏ ਤੱਕ ਹੋ ਗਈ ਜੋ ਵੀ ਸਾਡੇ ਬਿਜਲੀ ਦਾ ਕਨੈਕਸ਼ਨ ਮਿਲਦੇ ਸੀ ਉਹਨਾਂ ਦੇ ਰੇਟ ਵਧ ਗਏ ਬਿਜਲੀ ਦਾ ਤਪਾਦਨ ਸਾਰਾ ਪ੍ਰਾਈਵੇਟ ਹੋ ਗਿਆ ਸਾਰਾ ਕੰਮ ਪ੍ਰਾਈਵੇਟ ਹੋ ਗਿਆ ਹਰ ਚੀਜ਼ ਜਿਹੜਾ ਵਾ ਲੇਬਰ ਵੀ ਜਿਹੜੀ ਉਹ ਪ੍ਰਾਈਵੇਟ ਉਹ ਵੀ ਖਫਤਕਾਰ ਦੇ ਮੁੱਦੇ ਉਹਦੇ ਉਹਦੇ ਪੱਲੇ ਪਾਤੀ ਗਈ ਤੇ ਇਸ ਦੇ ਨਾਲ ਜਿਹੜਾ ਅੱਗੇ ਜਾ ਕੇ ਬਿਜਲੀ ਨੂੰ ਹੁਣ ਪੂਰੀ ਤਰ੍ਹਾਂ ਪਰਿਵਰਥਨ ਦੇਣ ਲਈ ਉਹ ਆ ਸਮਾਰਟ ਮੀਟਰ ਵਾਲੀ ਨੀਤੀ ਲੈ ਕੇ ਆਇਆ ਜਿਹੜਾ ਜਿਹੜਾ ਬਿਜਲੀ ਐਕਟ 2000 ਬਿਜਲੀ ਐਕਟ ਬਿਜਲੀ ਸੋਧ ਐਕਟ 2023 ਅਜੇ ਸਟੈਂਡਰਡ ਕਮੇਟੀ ਕੋ ਪਿਆ ਹੋਇਆ ਪਰ ਉਹਨਾਂ ਨੇ ਬਿਜਲੀ ਵੰਡ ਦਾ ਕੰਮ ਵੀ ਪ੍ਰਾਈਵੇਟਾਂ 'ਤੇ ਦੇਣ ਦਾ ਕਾਨੂੰਨ ਪਾਸ ਕਰ ਲਿਆ ਕੇਂਦਰ ਸਰਕਾਰ ਨੇ ਉਹਦੇ ਤਹਿਤ 2-3 ਸਾਲ ਤੋਂ ਲਗਾਤਾਰ ਉੱਤੇ ਕੰਮ ਕਰ ਰਹੇ ਆ ਹੁਣੋਂ ਨਾਲ 31 ਅਗਸਤ ਤੱਕ ਮਲਾਜਮਾਂ ਦੇ ਘਰਾਂ 'ਾਂ ਗਈ ਉਸ ਤੋਂ ਬਾਅਦ ਸਾਰੇ ਖੇਤਕਾਰਾਂ ਦੇ ਘਰਾਂ ਦੇ ਵਿੱਚ ਜਿਹੜੇ ਸਮਾਰਟ ਮੀਟਰ ਲਾਉਣੇ ਆ ਤੇ ਨਾਲ ਮੁੜ ਕੇ ਬੰਬੀਆਂ ਦੇ ਲੱਗਣੇ ਇਸ ਕਰਕੇ ਪੰਜਾਬ ਦੇ ਲੋਕੋ ਤੁਹਾਡੇ ਘਰ ਵੀ ਨੇਰਾ ਹੋਣਾ ਤੇ ਤੁਹਾਡੀ ਬੰਬੀ ਵੀ ਬੰਦ ਹੋਣੀ ਆ ਪਹਿਲੀ ਅਪੜ ਹੋਣੀ ਆ ਤੇ ਇਹ ਕਾਰਪੋਰੇਟ ਦੇ ਵੱਲੇ ਜਾਣੀ ਆ ਜਿਸ ਤਰੀਕੇ ਦੀ ਨੀਤੀ ਲੈ ਕੇ ਆ ਰਿਹਾ ਸਾਰੀ ਜਿਸ ਤਰੀਕੇ ਨਾਲ ਖੇਤੀ ਮੰਡੀ ਪ੍ਰਾਈਵੇਟ ਕਰਨੀ ਆ ਬਾਕੀ ਸਾਰੀਆਂ ਅਮਰੀਕਾ ਨਾਲ ਜਿ ਤਰ੍ਹਾਂ ਅਰ ਮੁਕਤ ਵਪਾਰ ਸਮਝੌਤਾ 25 ਜੂਨ ਤੱਕ ਹੋ ਰਿਹਾ ਇੰਗਲੈਂਡ ਨਾਲ ਹੋ ਗਿਆ ਉਹ ਸਾਰੀ ਉਸੇ ਨੀਤੀ ਦਾ ਹਿੱਸਾ ਉਹ ਉਸੇ ਨੀਤੀ ਦੇ ਤਹਿਤ ਹੀ ਭਾਰਤ ਮਾਲਾ ਪ੍ਰੋਜੈਕਟ ਦੀਆਂ ਛੜਕਾਂ ਪੜ ਰਹੀਆਂ ਉਸੇ ਨੀਤੀ ਦੇ ਤਹਿਤ ਹੀ ਜਿਹੜੀ ਲੈਂਡ ਪੂਲਿੰਗ ਸਕੀਮ ਆ ਜਿਹਦੇ ਦਾ 36000 ਏਕੜ ਜ਼ਮੀਨ ਪੰਜਾਬ ਦੀ ਜਿਹੜੀ ਆ ਉਹ ਐਕਵਾਇਰ ਕੀਤੀ ਜਾ ਰਹੀ ਆ ੱੱਕੇ ਨਾਲ 27 ਸ਼ਹਿਰਾਂ ਚ ਪੰਜਾਬ ਦੇ ਚ ਉਹ ਸਾਰਾ ਉਸ ਨਿੱਜੀ ਕਰਨ ਦੀ ਨੀਤੀ ਦਾ ਹਿੱਸਾ ਵਾ ਜਿਹਦੇ ਵਿੱਚ ਤੁਹਾਡੀ ਜ਼ਮੀਨ ਕਿਸੇ ਹੱਥ ਚ ਨਹੀਂ ਰਹਿਣੀ ਤੇ ਬਿਜਲੀ ਜਿਹੜੀ ਤੁਹਾਡਾ ਸਾਰਾ ਘਰ ਦਾ ਕੰਮ ਚਲਾਉਂਦੀ ਆ ਬਾਹਰ ਦਾ ਕੰਮ ਚਲਾਉਂਦੀ ਆ ਉਹ ਤੁਹਾਡੀ ਪਹੁੰਚ ਤੋਂ ਬਾਹਰ ਹੋਣੀ ਆ ਜਿਹੜੀ ਚੀਜ਼ੇ ਨਿੱਜੀ ਹੱਥਾਂ ਚ ਚੱਜੂ ਉਹ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਜੂਗੀ ਇਸ ਕਰਕੇ ਅਸੀਂ ਆਪਣੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸਾਰੇ ਹੀ ਸਕਾਰਜੋਗ ਸਾਡੇ ਜ਼ਿਲ੍ਹਾ ਆਗੂ ਜੋਨ ਆਗੂ ਸੂਬਾ ਆਗੂ ਪਿੰਡ ਆਗੂ ਹਨ ਜਿਹੜਾ ਉਹ ਸਰਗਰਮ ਕਰਤਾ ਐਕਟਿਵੇਟ ਕਰਤਾ ਉਹ ਆਪਣੀਆਂ ਡਿਊਟੀਆਂ ਨਿਭਾਉਣਗੇ ਹਰ ਪੰਜਾਬ ਦੇ ਹਰ ਕੋਨੇ ਜਾਣਗੇ ਹਰ ਪਿੰਡ ਪਿੰਡ ਜਾਣਗੇ ਤੇ ਜਾ ਕੇ ਲਾਭੰਦੀ ਕਰਨਗੇ ਆ ਪੂਰੀ ਇੱਕ ਲਾਲ ਪੈਫਲਡ ਵੰਡਣਗੇ ਨਾਲ ਲਿਖਤੀ ਹੱਤ ਪਰਚੇ ਵੰਡਣਗੇ ਪੂਰੀ ਤਿਆਰੀ ਨਾਲ ਪਿੰਡਾਂ ਦੇ ਵਿੱਚ ਨੀਆਂ ਪ੍ਰਭਾਤ ਫੇਰੀਆਂ ਜਿਹੜੇ ਆ ਮਾਰਚ ਕਰਨੇ ਆ ਜਥੇ ਮਾਰਚ ਕਰਨੇ ਆ ਉਹ ਸਾਰੇ ਕਰਕੇ ਇੱਕ ਲਾਭੰਦੀ ਕਰਦੇ ਹੋਏ 14 ਜੁਲਾਈ ਨੂੰ 14 ਜੁਲਾਈ ਨੂੰ ਇੱਕ ਦਿਨ ਦਾ ਤਰਨਾ ਜਿਹੜਾ ਉਹ ਸਾਰੇ ਇੰਦਵਤਰਾਂ ਦੇ ਤੇ ਅਸੀ ਦਵਤਰਾਂ ਅੱਗੇ ਪੰਜਾਬ ਭਰ ਚ ਉਹ ਲੱਗੂਗਾ ਜਿਹਦੇ ਵਿੱਚ ਬਹੁਤ ਵੱਡੀ ਗਿਣਤੀ ਸ਼ਾਮਲ ਹੋਊਗੀ ਤੇਜ਼ ਲੜਾਈ ਨੂੰ ਤੇਜ਼ ਕਰਾਂਗੇ 스마트 ਮੀਟਰ ਲੱਗਣ ਦਾ ਆਸੀਂ ਸ਼ੁਰੂ ਤੋਂ ਵਿਰੋਧ ਕਰਦੇ ਆ ਰਹੇ ਆ ਕਿਸੇ ਵੀ ਕੀਮਤ ਤੇ ਪਿੰਡਾਂ ਦੇ ਵਿੱਚ 스마트 ਮੀਟਰ ਨਹੀਂ ਲੱਗੜਦਿਆਂਗੇ ਚਾਹੇ ਪੁਲਿਸ ਲੈ ਕੇ ਭਗਵੰਤ ਮਾਨ ਕੱਲੇ ਲੈ ਹਣ ਪੁਲਿਸ ਪੁਲਿਸ ਦੇ ਰਾਹੀਂ ਲਾਉਣਾ ਚਾਹੁੰਦੇ ਨਾ ਹੋਰਾਂ ਨਾਲ ਕੋਈ ਤਾਕਤ ਆ ਲੈ ਹਣ ਪਿੰਡਾਂ 'ਚ ਜਿਹੜੀ ਤਾਕਤ ਸਾਹੀਂ ਪਿੰਡਾਂ 'ਚ ਇਕੱਠੀ ਕਰ ਰਹੇ ਆ ਕਿਸਾਨਾਂ ਮਜ਼ਦੂਰਾਂ ਦੀ ਉਹ ਇਹਨਾਂ ਦੀ ਤਾਕਤ ਨੂੰ ਰੋਕੂਗੀ ਸਾਨੂੰ ਮਾਰ ਕੇ 스마트 ਮੀਟਰ ਲਾ ਲੈਣ ਇਹ ਸਾਡੀ ਜ਼ਿੰਦਗੀ ਮੌਤ ਦਾ ਸਵਾਲ ਬਣ ਗਿਆ ਹੁਣ ਜੋ ਇਹਨਾਂ ਨੇ ੱੱਕੇ ਨਾਲ ਸਾਰਾ ਕੁਝ ਕਰ ਰਹੇ ਆ ਇਹ ਇਸ ਕਰਕੇ ਮੇਰੇ ਵੀਰੋ ਜਿਹੜੀ ਇਹ ਨੀਤੀ ਆ ਸਰਕਾਰ ਦੀ ਕਾਰਪੋਰੇਟ ਪੱਖੀ ਵਿਕਾਸ ਮਾਡਲ ਆ ਇਹ ਤੁਹਾਡੀ ਮੌਤ ਆ ਕੁਦਰਤ ਦਾ ਤੇ ਤੁਹਾਡਾ ਮਨੁੱਖ ਦਾ વિનાਸ਼ ਆ ਆਹ ਤਗੜੇ ਹੋ ਕੇ ਐਲੰਬੰਦੀ ਕਰੀਏ ਤੇ ਆਪਾਂ ਇੱਕ ਸੁਰਤਾ ਦੇ ਨਾਲ ਲੜਾਈ ਦੇ ਮੈਦਾਨ ਚ ਜਿਹੜਾ ਵਾ ਡਾ ਜੁੰਝੀਏ ਤਾਂ ਤੁਸੀਂ ਸੁਣਿਆ ਕਿਸਾਨਾ ਕੋ ਸਤਨਾਮ ਸਿੰਘ ਪੰਨੂ ਦੇ ਵੱਲੋਂ ਕਹਿ ਦਿੱਤਾ ਕਿ 14 ਜੁਲਾਈ ਨੂੰ 14 ਜੁਲਾਈ ਨੂੰ ਪਾਵਰ ਕਾਮ ਦੇ ਚੀਫ ਦੇ ਦਫ਼ਤਰਾਂ ਦੇ ਘਰਾਓ ਕੀਤੇ ਜਾਣਗੇ ਕਿਉਂਕਿ ਬਿਜਲੀ ਦੇ ਜਿਹੜੇ ਮੀਟਰ ਨੇ ਚਿਪ ਵਾਲੇ ਮੀਟਰ ਲਗਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਨਾਲ ਇਹ ਵੀ ਜਾਣਕਾਰੀ ਸਾਂਝੀ ਕੀਤੀ ਆ ਕਿ ਚਿਪ ਵਾਲੇ ਮੀਟਰ ਕਿੰਨੇ ਨੁਕਸਾਨਦਾਇਕ ਨੇ ਤਾਂ ਚਿਪ ਵਾਲੇ ਮੀਟਰਾਂ ਦਾ ਵਿਰੋਧ ਪਹਿਲਾਂ ਵੀ ਕੀਤਾ ਸੀ ਹੁਣ ਫਿਰ ਤੋਂ ਚਿਪ ਵਾਲੇ ਮੀਟਰਾਂ ਦਾ ਵਿਰੋਧ ਕਰ ਰਹੇ ਨੇ ਕਿਸਾਨ ਆਗੂ ਤਾਂ ਇਸ ਚਿਪ ਵਾਲੇ ਮੀਟਰਾਂ ਦਾ ਨੁਕਸਾਨ ਕੱਲੇ ਕਿਸਾਨਾਂ ਨੂੰ ਨਹੀਂ ਬਲਕਿ ਹੋਰ ਆਮ ਲੋਕਾਂ ਨੂੰ ਵੀ ਜਿੱਥੇ ਵੀ ਚਿਪ ਵਾਲਾ ਮੀਟਰ ਲੱਗੇਗਾ ਉਸ ਦਾ ਨੁਕਸਾਨ ਹੋਵੇਗਾ ਤੇ ਫਾਇਦਾ ਕਿਸ ਨੂੰ ਹੋਵੇਗਾ ਕਾਰਪੋਰੇਟ ਘਰਾਣਿਆਂ ਨੂੰ ਤਾਂ ਇਹ ਆਮ ਲੋਕਾਂ ਨੂੰ ਨੁਕਸਾਨ ਹੋਵੇਗਾ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਹੋਵੇਗਾ ਜਿਸ ਦਾ ਵਿਰੋਧ ਕਿਸ